ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੇ ਕੀ ਪ੍ਰੋਗਰਾਮ ਸੀ ਅੱਜ ਦਾ?
ਮੇਰਾ ਨਾਮ ਡਾਕਟਰ ਰੋਹਿਤ ਗਰਗ ਹੈ, ਮੈਂ ਪਟਿਆਲੇ ਤੋਂ ਹਾਂ। ਪ੍ਰਾਈਮ ਮਲਟੀ ਸਪੈਸ਼ਲਿਟੀ ਹਸਪੀਟਲ ਪਟਿਆਲੇ ਵੱਲੋਂ ਅਸੀਂ ਇੱਥੇ ਆਏ ਹਾਂ। ਸਾਬਕਾ ਫੌਜੀਆਂ ਵਾਸਤੇ ਅਸੀਂ ਇੱਕ ਮੀਟਿੰਗ ਦਾ ਬੰਦੋਬਸਤ ਕੀਤਾ ਸੀ ਤਾਂ ਕਿ ਜਿਹੜੇ ECHS patient ਆ, ਉਹਨਾਂ ਨੂੰ ਸਾਡੇ ਹਸਪੀਟਲ ਦੀ ਫੈਸਿਲਿਟੀਜ਼ ਬਾਰੇ ਜਾਣਕਾਰੀ ਦੇਣ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ।
ਸਰ, ਜਿਹੜਾ ਇਹ ਪਲਾਨ ਇਹ ਸਾਬਕਾ ਫੌਜੀਆਂ ਲਈ ਆ ਜਾਂ ਮਤਲਬ ਕਿ ਜਿਨ੍ਹਾਂ ਦੇ ਬੋਲੇ ਸੀ 5 ਲੱਖ ਦੇ ਕਾਰਡ ਬਣੇ ਹੋਏ ਆ?
ਨਹੀਂ, ਇਹ ਪ੍ਰੋਗਰਾਮ ਤਾਂ ਮਤਲਬ ਜਿਹੜੇ ECHS patient ਹੈ, ਸਾਬਕਾ ਫੌਜੀ, ਉਹਨਾਂ ਵਾਸਤੇ ਹੈ, ਪਰ ਸਾਡੇ ਹਸਪੀਟਲ 'ਚ ਆਯੁਸ਼ਮਾਨ ਦੇ ਕਾਰਡ ਵੀ ਚੱਲਦੇ ਆ, ਉਹਨਾਂ ਦਾ ਵੀ ਇਲਾਜ ਹੁੰਦਾ ਪੇਸ਼ੈਂਟ।
ਕੀ ਕੀ ਫੈਸਿਲਿਟੀ ਦੇ ਰਹੇ ਹੋ ਜੀ? ਹੋਰ ਹਸਪੀਟਲਾਂ ਨਾਲੋਂ ਵੱਖਰੀ ਕੀ ਫੈਸਿਲਿਟੀ ਹੈ?
ਸਾਡੇ ਹਸਪੀਟਲ 'ਚ ਸਾਰੇ general medicine, general surgery, neuro, gastro, ਹੱਡੀਆਂ ਦੇ ਡਾਕਟਰ, ਗਾਇਨੀ ਦੇ ਡਾਕਟਰ, ਯੂਰੋਲੋਜੀ, ਪਲਾਸਟਿਕ ਸਰਜਰੀ, ਸਾਰੇ ਡਾਕਟਰ ਹੈ, ICU ਹੈ, ventilators, lab, 24 hour lab, X-ray, ambulance, ਸਭ ਕੁਝ, ਸਾਰੀ ਫੈਸਿਲਿਟੀਜ਼ ਹੈ।
ਬਾਕੀ ਜਿਵੇਂ ਦੇਖਿਆ ਜਾਂਦਾ, ਹੋਰ ਹਸਪੀਟਲ ਦੇ ਵਿੱਚ ਦੇਖਿਆ ਜਾਂਦਾ, ਜਿਹੜੇ ਮਰੀਜ਼ ਦੇ ਨਾਲ ਇੱਕ ਐਕਸਟਰਾ ਹੁੰਦਾ ਵੀ ਪੇਸ਼ੈਂਟ ਦੇ ਨਾਲ ਹੁੰਦਾ, ਉਹਨਾਂ ਨੂੰ ਤੁਹਾਡੇ ਹਸਪੀਟਲ ਦੇ ਵਿੱਚ ਕੋਈ ਐਕਸਟਰਾ ਹੋਵੇ?
ਪੇਸ਼ੈਂਟ ਦੇ ਨਾਲ ਜਿਹੜੇ ਇੱਕ ਬੰਦਾ ਤਾਂ ਅਲਾਊਡ ਹੁੰਦਾ ਹੀ ਹੈ ਜੀ, ਮਤਲਬ ਸਾਡੇ ਹਸਪੀਟਲ 'ਚ ਹੈਗਾ ਹੀ ਹੈ, ਪਰ ਜੇ ਕੋਈ ਪੇਸ਼ੈਂਟ ICU 'ਚ ਹੋਵੇ ਤਾਂ ਉਹਨਾਂ ਦੇ ਅਟੈਂਡੈਂਟ ਵਾਸਤੇ ਬਾਕੀ ਹਸਪੀਟਲ 'ਚ ਕੋਈ ਇੰਤਜ਼ਾਮ ਨਹੀਂ ਹੁੰਦਾ ਸੀ, ਉਹਨਾਂ ਵਾਸਤੇ ਵੀ ਇੱਕ ਇੰਤਜ਼ਾਮ ਬਣਾਇਆ ਹੋਇਆ ਹੈ। ਉਹਨਾਂ ਨੂੰ ਵੀ ਰਹਿਣ 'ਚ ਕੋਈ ਪਰੇਸ਼ਾਨੀ ਨਹੀਂ ਹੈਗੀ। ਨਹੀਂ ਤਾਂ ਬਾਕੀ ਹਸਪੀਟਲ 'ਚ ਦਾ ਕਿ ਉਹ ਰਿਸੈਪਸ਼ਨ ਤੇ ਪਏ ਹੁੰਦੇ ਆ ਜਾਂ ਕਿਤੇ ਹੋਰ ਬਾਹਰ ਉਹਨਾਂ ਨੂੰ ਰਹਿਣਾ ਪੈਂਦਾ ਹੈ। ਅਸੀਂ ਹਸਪੀਟਲ ਦੇ ਅੰਦਰ ਹੀ ਉਹਨਾਂ ਵਾਸਤੇ ਰਹਿਣ ਦਾ ਇੰਤਜ਼ਾਮ ਕੀਤਾ ਹੋਇਆ ਹੈ।
ਤੇ ਸੈਕਿੰਡ ਨੰਬਰ ਤੇ ਸੁਣਨ ਦੇ ਵਿੱਚ ਆਇਆ ਕਿ ਤੁਹਾਡੇ ਹਸਪੀਟਲ ਵੱਲੋਂ ਕੋਈ ਐਂਬੂਲੈਂਸ ਵੀ ਪ੍ਰੋਵਾਈਡ ਕੀਤੀ ਗਈ ਹੈ ਉਹਨਾਂ ਨੂੰ?
ਮਤਲਬ ਜਿਹੜੇ ਸਾਬਕਾ ਫੌਜੀ ਦਾ, ਇਹਨਾਂ ਵਾਸਤੇ ਅਸੀਂ ਜੇ ਕੋਈ ਕਿਸੇ ਨੂੰ ਲੋੜ ਹੈ, ਅਸੀਂ ਤਾਂ ਐਂਬੂਲੈਂਸ ਭੇਜ ਕੇ ਜੇ ਉਹਨਾਂ ਨੂੰ ਜ਼ਰੂਰਤ ਹੈ ਭੇਜ ਵੀ ਦਿੰਦੇ ਹਾਂ ਤੇ ਛੱਡ ਵੀ ਆਉਂਦੇ ਸਾਡੀ ਐਂਬੂਲੈਂਸ, ਉਸ ਤੋਂ ਕੋਈ ਐਕਸਟਰਾ ਚਾਰਜੇਸ ਨਹੀਂ ਲੈਂਦੇ। ਲੋਕਾਂ ਨੂੰ ਇਹੀ ਸੰਦੇਸ਼ ਦਿੰਦੇ ਹਾਂ ਨਾ ਵੀ ਵੈਸੇ ਤਾਂ ਆਪਦਾ ਜਿਹੜਾ ਸਾਫ ਸੁਥਰਾ ਖਾਣ ਪੀਣ ਤੇ ਲਾਈਫ ਸਟਾਈਲ ਆਪਦਾ ਹੈਲਦੀ ਰੱਖਣ, ਪਰ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਇੱਕ ਵਾਰ ਸਾਡੇ ਹਸਪੀਟਲ ਜਾਓ ਤੇ ਟ੍ਰੀਟਮੈਂਟ ਲੈ ਕੇ ਦੇਖੋ, ਤੇ ਵਧੀਆ ਟ੍ਰੀਟਮੈਂਟ ਉੱਥੇ ਮਿਲੇਗਾ। ਜੇ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਆ ਸਕਦੇ ਸਾਡੇ ਹਸਪੀਟਲ।
ਡਾਕਟਰ ਸਾਹਿਬ।
ਬਿਲਕੁਲ ਹੈ ਜੀ। ਜੇ ਵੈਸੇ ਤਾਂ ਅੱਜ ਕੱਲ੍ਹ ਸਰਕਾਰ ਨੇ ਸਭ ਨੂੰ ਆਯੁਸ਼ਮਾਨ ਕਾਰਡ ਦਿੱਤੇ ਹੋਏ ਆ ਜੀ, ਉਹ ਆਯੁਸ਼ਮਾਨ ਕਾਰਡ ਤੇ ਵੀ ਹੁੰਦਾ, ਜੇ ਕੋਈ ਨਹੀਂ ਵੀ ਹੈ ਤਾਂ ਅਸੀਂ ਕੁਝ ਪੇਸ਼ੈਂਟ ਦਾ ਫ੍ਰੀ 'ਚ ਵੀ ਆਪਰੇਸ਼ਨ ਕਰ ਦਿੰਦੇ ਹਾਂ, ਟ੍ਰੀਟਮੈਂਟ ਕਰ ਦਿੰਦੇ ਹਾਂ। ਇਲਾਜ ਤੋਂ ਅਸੀਂ ਨਾ ਦਈਏ ਇਲਾਜ, ਇਹੋ ਜਿਹਾ ਕੁਛ ਨਹੀਂ।
ਡਾਕਟਰ ਸਾਹਿਬ, ਜਿਹੜਾ ਉਸਦਾ ਹਸਪੀਟਲ ਆ ਜੀ, ਇਹ ਲੋਕੇਸ਼ਨ ਦੱਸੋ ਜੀ।
ਤੇ ਸਾਡਾ ਪ੍ਰਾਈਮ ਹਸਪੀਟਲ ਰਜਿੰਦਰਾ ਹਸਪਤਾਲ ਦੇ ਨੇੜੇ, ਖਾਲਸਾ ਕਾਲਜ ਦੇ ਨੇੜੇ, ਬਡੂੰਗਰ ਰੋਡ ਤੇ ਹੈ। ਸਾਈਡ ਤੋਂ ਜਾਂ ਇੱਧਰੋਂ ਦਿੜਬਾ ਸਾਈਡ ਤੋਂ, ਭਵਾਨੀਗੜ੍ਹ ਸਾਈਡ ਤੋਂ ਆਉਂਦੇ ਹਾਂ ਤਾਂ ਰਜਿੰਦਰਾ ਹਸਪਤਾਲ ਕ੍ਰਾਸ ਕਰਦੇ ਹੀ ਖੱਬੇ ਹੱਥ ਸੜਕ ਮੁੜਦੀ ਹੈ। ਉਹ ਸੜਕ ਦੇ ਅੱਗੇ ਆ ਕੇ ਖਾਲਸਾ ਕਾਲਜ ਆ ਜਾਂਦਾ ਜੀ। ਖਾਲਸਾ ਕਾਲਜ ਤੋਂ ਜਸਟ 10 ਕਦਮ ਅੱਗੇ ਆ ਕੇ ਖੱਬੇ ਹੱਥ ਹਸਪੀਟਲ, ਬਡੂੰਗਰ ਰੋਡ।
ਡਾਕਟਰ ਸਾਹਿਬ, ਕੀ
ਜੇ ਕੋਈ ਪੇਸ਼ੈਂਟ ਨੂੰ ਦਿੱਕਤ ਹੈ, ਟ੍ਰੀਟਮੈਂਟ ਉਹਦਾ ਪਹਿਲਾਂ ਸ਼ੁਰੂ ਹੋ ਜਾਂਦਾ, ਫਾਈਲ ਤਾਂ ਬਾਅਦ 'ਚ ਬਣਦੀ ਰਹਿੰਦੀ ਹੈ ਜੀ। ਤੇ ਇਲਾਜ ਜਿਹੜਾ ਉਹ ਨਾਲ ਦੀ ਨਾਲ ਐਮਰਜੈਂਸੀ ਸਟਾਰਟ ਹੋ ਜਾਂਦਾ ਹੈ। ਜੇ ਕੋਈ ਨੂੰ ਜੋ ਵੀ ਉਹਦੀ ਤਕਲੀਫ ਹੈ, ਉਹਦਾ ਇਲਾਜ ਪਹਿਲਾਂ ਸ਼ੁਰੂ ਕਰ ਦਿੰਦੇ ਹਾਂ, ਫਾਈਲ ਤਾਂ ਬਾਅਦ 'ਚ ਬਣਦੀ ਰਹਿੰਦੀ ਹੈ ਜੀ, ਫਾਈਲ ਦੀ ਇੰਨੀ ਕੋਈ ਗੱਲ ਨਹੀਂ।
ਤੁਸੀਂ ਹਸਪਤਾਲ ਦੇਖਣ ਨੂੰ ਮਿਲਿਆ?
ਇਹ ਹੁੰਦਾ ਜੀ, ਫਾਈਲ ਤਾਂ ਬਾਅਦ 'ਚ ਬਣਦੀ ਹੈ।
ਸਾਡੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਪੰਜਾਬ, ਜਿਹੜੀ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰੇ ਸਾਬਕਾ ਸੈਨਿਕਾਂ ਇਕੱਠੇ ਹੋਏ। ਸਾਡੇ ਫੌਜੀ ਬੰਦਿਆਂ ਨੂੰ ਕਈ ਜਗ੍ਹਾ ਦੇ ਉੱਤੇ ਪ੍ਰੋਬਲਮ ਆ ਰਹੀਆਂ ਸੀਗੀਆਂ, ਜਦੋਂ ਮੈਡੀਕਲ ਟ੍ਰੀਟਮੈਂਟ ਲਈ ਜਾਣਾ ਪੈਂਦਾ ਜਾਂ ECHS ਲਈ ਰੈਫਰ ਹੋ ਕੇ ਜਾਂਦੇ ਆ, ਤਾਂ ਉੱਥੇ ਜਾ ਕੇ ਵੀ ਸਾਨੂੰ ਉਹ ਚੀਜ਼ਾਂ ਨਹੀਂ ਮਿਲਦੀਆਂ ਜੋ ਸਾਨੂੰ ਮਿਲਣੀਆਂ ਚਾਹੀਦੀਆਂ ਨੇ। ਉਹਦਾ ਸਹੀ ਤਰੀਕੇ ਨਾਲ ਟ੍ਰੀਟਮੈਂਟ ਨਹੀਂ ਹੁੰਦਾ ਜਾਂ ਉਹਨੂੰ ਦਵਾਈਆਂ ਅਲੱਗ-ਅਲੱਗ ਤਰ੍ਹਾਂ ਦੀਆਂ ਦੇ ਦੇਣੀਆਂ, ਜਿਹਦਾ ਤੇ ਵਧੀਆ ਪ੍ਰਭਾਵ ਨਹੀਂ ਸੀ ਪੈਂਦਾ। ਤੇ ਉਹ ਸਾਰੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਿਰ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਪ੍ਰਾਈਮ ਹਸਪੀਟਲ ਪਟਿਆਲਾ ਤੋਂ ਨੇ। ਇਹਨਾਂ ਨੇ ਸਾਡੀਆਂ ਕਾਫੀ ਚੀਜ਼ਾਂ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਉਹਨਾਂ ਤੇ ਇਹਨਾਂ ਨੇ ਧਿਆਨ ਆਪਣਾ ਕੇਂਦਰਿਤ ਕੀਤਾ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਸਾਬਕਾ ਸੈਨਿਕ ਸਾਡੇ ਹਸਪੀਟਲ ਦੇ ਵਿੱਚ ਆਓ ਤੇ ਅਸੀਂ ਤੁਹਾਨੂੰ ਵੱਧ ਤੋਂ ਵੱਧ ਜਿੰਨੀਆਂ ਸਾਡੀਆਂ ਫੈਸਿਲਿਟੀਆਂ ਨੇ ਅਸੀਂ ਦੇਵਾਂਗੇ। ਤੇ ਇਹ ਸਾਨੂੰ ਇਹਨਾਂ ਦਾ ਕੰਮ ਕਰਨ ਦਾ, ਦੇਖੋ ਅਸੀਂ ਜਾ ਕਿਸੇ ਵੀ ਪੈਨਲ, ਜਿਹੜੇ ECHS panel ਤੇ ਕਿਤੇ ਵੀ ਜਾ ਸਕਦੇ ਹਾਂ, ਪਰ ਇਹਨਾਂ ਦਾ ਸਾਬਕਾ ਸੈਨਿਕਾਂ ਦੇ ਨਾਲ ਕੰਮ ਕਰਨ ਦਾ ਜਿਹੜਾ ਤਰੀਕਾ, ਦਿਲੀ ਭਾਵਨਾ ਜਿਹੜਾ, ਉਹ ਇੱਕ ਆਲਾ ਦਰਜੇ ਦਾ ਜਿਹੜਾ ਸਾਨੂੰ ਜਿਹਦੇ ਉੱਤੇ ਮਤਲਬ ਇਹ ਮੈਂ ਕਹਿ ਸਕਦਾ ਵੀ ਸਾਡਾ ਜਿਹੜਾ ਮਨ ਆ ਇਸ ਹਸਪੀਟਲ ਦੇ ਬਹੁਤ ਆਇਆ। ਤੇ ਜਿਹੜੇ ਬੰਦਿਆਂ ਨੇ ਉੱਥੋਂ ਇਲਾਜ ਕਰਾਇਆ ਪਿਛਲੇ ਸਮੇਂ ਦੇ ਵਿੱਚ, ਉਹਨਾਂ ਸਾਰਿਆਂ ਤੋਂ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਇਹੀ ਮਹਿਸੂਸ ਹੋਇਆ ਕਿ ਸਾਨੂੰ ਰੈਫਰ ਹੋ ਕੇ ਇਹੋ ਜਿਹੇ ਹਸਪੀਟਲਾਂ ਦੇ ਵਿੱਚ ਹੀ ਜਾਣਾ ਚਾਹੀਦਾ ਜਿੱਥੇ ਸਾਨੂੰ ਵਧੀਆ ਫੈਸਿਲਿਟੀ ਮਿਲੇ, ਜਿੱਥੇ ਸਾਡੇ ਸਾਬਕਾ ਸੈਨਿਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਫੈਮਲੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਤਕਲੀਫ ਹੈ ਉਹ ਨਾ ਆਵੇ। ਤੇ ਉਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰ ਰਹੇ ਨੇ, ਜਿਵੇਂ ਕਿ ਐਂਬੂਲੈਂਸ ਨੂੰ ਲੈ ਕੇ ਜਾਣਾ ਤੇ ਛੱਡਣ ਦੀ ਇਹਨਾਂ ਦੀ ਜ਼ਿੰਮੇਵਾਰੀ ਆ। ਜਿਹੜਾ ਹਸਪੀਟਲ ਦੇ ਵਿੱਚ ਜਦੋਂ ਸਾਡੇ ਪੇਸ਼ੈਂਟ ਜਦੋਂ ਉੱਥੇ ਦਾਖਲ ਹੋ ਜਾਂਦੇ ਨੇ, ਅਸੀਂ ਬਹੁਤ ਸਾਰੇ ਹਸਪੀਟਲ ਦੇ ਵਿੱਚ ਦੇਖਿਆ, ਜਿਹੜੇ ਉਹਨਾਂ ਦੇ ਨਾਲ ਅਟੈਂਡੈਂਟ ਹੁੰਦੇ ਨੇ, ਉਹਨਾਂ ਦੇ ਨਾਲ ਜਿਹੜੇ ਅਸੀਂ ਕਹਿ ਸਕਦੇ ਉਹਦਾ ਦੇਖਭਾਲ ਕਰਨਾ ਪਰਿਵਾਰਕ ਮੈਂਬਰ ਹੁੰਦਾ, ਉਹਨੂੰ ਕੋਈ ਜਗ੍ਹਾ ਨਹੀਂ ਹੁੰਦੀ। ਉਹ ਜਿਵੇਂ ਡਾਕਟਰ ਸਾਹਿਬ ਦੱਸ ਰਹੇ ਨੇ, ਰਿਸੈਪਸ਼ਨ ਦੇ ਵਿੱਚ ਬੈਠੇ ਰਹਿੰਦੇ ਨੇ ਲੋਹੇ ਦੀਆਂ ਚੇਅਰਾਂ ਤੇ 4-4, 5-5, 10-10 ਦਿਨ, ਬਹੁਤ ਤਕਲੀਫ ਹੁੰਦੀ ਆ। ਇਸ ਹਸਪੀਟਲ ਵੱਲੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਜੋ ਵੀ ਅਟੈਂਡੈਂਟ ਆਊਗਾ, ਉਹਨੂੰ ਅਸੀਂ ਰਹਿਣ ਦਾ ਵੀ, ਉੱਥੇ ਪੈਣ ਦਾ, ਈਵਨ ਉਹਦੇ ਤਿੰਨੇ ਟਾਈਮ ਦੇ ਖਾਣੇ ਦਾ ਵੀ ਬੰਦੋਬਸਤ ਅਸੀਂ ਕਰਕੇ ਦੇਵਾਂਗੇ। ਸੋ ਇਹ ਸਾਰੀਆਂ ਫੈਸਿਲਿਟੀਆਂ ਨੂੰ ਦੇਖਦੇ ਹੋਏ ਸਾਨੂੰ ਲੱਗਿਆ ਕਿ ਸਾਨੂੰ ਬਿਲਕੁਲ ਇਹਦੀ ਅਵੇਅਰਨੈਸ ਹੈ ਜਿਹੜੀ ਸਾਡੇ ਫੌਜੀਆਂ ਨੂੰ ਦੇਣੀ ਚਾਹੀਦੀ ਹੈ, ਜਿਹਦੇ ਕਰਕੇ ਅਸੀਂ ਅੱਜ ਡਿਸਟ੍ਰਿਕਟ ਸੰਗਰੂਰ ਵੱਲੋਂ ਦਿੜਬਾ ਦੇ ਵਿੱਚ ਅੱਜ ਇੱਕ ਅਸੀਂ ਨੇ ਮੈਡੀਕਲ ਅਵੇਅਰਨੈਸ ECS camp ਦਾ ਅਸੀਂ ਅੱਜ ਆਯੋਜਨ ਕੀਤਾ, ਜਿਹਦੇ ਤਹਿਤ ਡਾਕਟਰ ਰੋਹਿਤ ਜੀ ਇੱਥੇ ਪਹੁੰਚੇ ਨੇ। ਤਾਂ ਇਹਨਾਂ ਨੇ ਸਾਡੇ ਨਾਲ ਆ ਕੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਜਿਹੜਾ ਕਿ ਸਾਡੇ ਸਾਬਕਾ ਸੈਨਿਕਾਂ ਦੀ ਭਲਾਈ ਹਿੱਤ ਹੈ, ਤੇ ਉਸ ਲਈ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ। ਤੇ ਆਪਣੀ ਟੀਮ ਵੱਲੋਂ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਡਾਕਟਰ ਸਾਹਿਬ ਦਾ ਤੇ ਇਹਨਾਂ ਦੇ ਸਮੁੱਚੀ ਟੀਮ ਦਾ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਇੱਥੇ ਜਿਹੜੇ ਪਹੁੰਚ ਕੇ ਸਾਨੂੰ ਜਿਹੜੀਆਂ ਚੀਜ਼ਾਂ ਬਾਰੇ ਨਹੀਂ ਪਤਾ ਸੀ ਉਹਦੇ ਬਾਰੇ ਦੱਸਿਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹਮੇਸ਼ਾ ਇਹਨਾਂ ਦਾ ਜਿਹੜਾ ਧੰਨਵਾਦ ਆ, ਅਸੀਂ ਸਾਡੇ ਦਿਲ 'ਚ ਉਹ ਬਣਿਆ ਰਹੂਗਾ। ਜਦੋਂ ਤੱਕ ਅਸੀਂ ਇਹਨਾਂ ਨੂੰ ਇਹ ਵੀ ਕਿਹਾ ਕਿ ਅਗਰ ਸਾਨੂੰ ਮਹਿਸੂਸ ਹੋਊਗਾ ਕਦੇ ਕਿ ਸਾਨੂੰ ਇਹ ਫੈਸਿਲਿਟੀ ਨਹੀਂ ਦਿੱਤੀ, ਤਾਂ ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ, ਇਹਨਾਂ ਦੇ ਧਿਆਨ 'ਚ ਲਿਆਵਾਂਗੇ। ਪਰ ਸਾਨੂੰ ਉਮੀਦ ਆ ਕਿ ਇਸ ਤਰ੍ਹਾਂ ਦਾ ਕਦੇ ਵੀ ਸਾਨੂੰ ਮੌਕਾ ਨਾ ਮਿਲੇ, ਤਾਂ ਕਿ ਸਾਨੂੰ ਬਿਹਤਰ ਜਿਹੜੀ ਫੈਸਿਲਿਟੀ ਆ, ਮੈਡੀਕਲ ਫੈਸਿਲਿਟੀ ਆ, ਉਹ ਮਿਲਦੀ ਰਹੇ।
ਐਂਬੂਲੈਂਸ ਦੀ, ਸਾਡੇ ਜਿਹੜੇ ਕੇਅਰ ਟੇਕਰ ਨਾਲ ਜਾਂਦਾ ਹੈ, ਉਹਦੀ ਰਹਿਣ ਸਹਿਣ ਦੀ, ਖਾਣ ਪੀਣ ਦੀ ਤੇ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਸਾਨੂੰ ਆਉਂਦੀ ਹੈ, ਡਾਕਟਰ ਸਾਹਿਬ ਨਾਲ ਡਾਇਰੈਕਟਲੀ ਗੱਲਬਾਤ ਕਰਨ ਦੀ ਤੇ ਇਹਨਾਂ ਦੀ ਮਰੀਜ਼ ਨੂੰ ਮਿਲਣ ਦੀ, ਉਹ ਸਾਰੀਆਂ ਇਹਨਾਂ ਨੇ ਸਾਡੀਆਂ ਹੱਲ ਕੀਤੀਆਂ ਨੇ। ਜਿਵੇਂ ਅਸੀਂ ਬਹੁਤ ਸਾਰੇ ਹਸਪੀਟਲਾਂ 'ਚ ਸਾਡੇ ਪੇਸ਼ੈਂਟ ਜਾਂਦੇ ਰਹਿੰਦੇ ਨੇ ਤੇ ਅਸੀਂ ਭਵਾਨੀਗੜ੍ਹ ਇਹਨਾਂ ਦੀਆਂ ਤਿੰਨ ਮੀਟਿੰਗਾਂ ਕਰਵਾਈਆਂ ਨੇ, ਸਾਨੂੰ ਵਧੀਆ ਲੱਗਿਆ। ਇਸੇ ਕਰਕੇ ਅੱਜ ਸਾਡੀ ਜਿਹੜੀ ਦਿੜਬਾ ਟੀਮ ਹੈ, ਕੈਪਟਨ ਗੁਲਾਬ ਸਿੰਘ ਦੀ ਟੀਮ, ਅਸੀਂ ਸਾਰਿਆਂ ਨੇ ਮਿਲ ਕੇ ਦਿੜਬੇ ਦੇ ਵਿੱਚ ਇਹ ਅਵੇਅਰਨੈਸ ਕੈਂਪ ਇਸ ਲਈ ਲਗਾਇਆ ਸਾਬਕਾ ਸੈਨਿਕਾਂ ਦਾ, ਤਾਂ ਕਿ ਸਾਡੇ ਜਿਹੜੇ ਸਾਬਕਾ ਸੈਨਿਕ ਨੇ, ਸਾਡੇ ਫੌਜੀ ਭਰਾ ਨੇ, ਇਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਜੇਕਰ ਸਾਡੇ ਪਰਿਵਾਰ ਵਿੱਚ, ਰਿਲੇਸ਼ਨ ਵਿੱਚ ਕੋਈ ਬੰਦਾ ਬਿਮਾਰ ਹੁੰਦਾ ਹੈ ਤੇ ਸਾਨੂੰ ਪਟਿਆਲਾ ਏਰੀਆ ਦੇ ਵਿੱਚ, ਕਿਉਂਕਿ ਆਪਣੇ ਨੇੜੇ ਮੇਨ ਸ਼ਹਿਰ ਪਟਿਆਲਾ ਹੈ, ਤੇ ਸਭ ਤੋਂ ਵਧੀਆ ਹਸਪੀਟਲ ਕਿਹੜਾ? ਉਹ ਪ੍ਰਾਈਮ ਹਸਪੀਟਲ ਹੈ। ਇਸੇ ਕਰਕੇ ਅੱਜ ਇਹ ਅਵੇਅਰਨੈਸ ਕੈਂਪ ਜਿਹੜਾ ਇਹ ਲਗਾਇਆ ਗਿਆ ਤੇ ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇੱਕ ਵਾਰ ਜ਼ਰੂਰ ਜਦੋਂ ਵੀ ਮੌਕਾ ਮਿਲਦਾ ਕੋਈ ਇਦਾਂ ਦਾ, ਇਹਨਾਂ ਕੋਲੇ ਜਾਓ ਤੇ ਤੁਹਾਨੂੰ ਸਭ ਤੋਂ ਵਧੀਆ ਸਿਹਤ ਸਹੂਲਤਾਂ ਨੇ ਜਿਹੜੀਆਂ ਡਾਕਟਰ ਸਾਹਿਬ ਪ੍ਰਾਈਮ ਹਸਪੀਟਲ ਦੇ ਵਿੱਚ ਜਿਹੜੀਆਂ ਉਹ ਦੇ ਰਹੇ ਨੇ।